ਜੀਵਨ ਜੀਵਨ ਝੂਠਾ ਨਾਂ ਦਾ, ਮੌਤ ਖੜੀ ਸਿਰ ਉੱਤੇ। ਲੱਖਾਂ ਬੇਰ ਬੇਰੀ ਨੂੰ ਲੱਗਦੇ, ਝੜ ਜਾਂਦੇ ਨੇ ਕੱਚੇ। ਜਿਹੜੇ ਪੱਕਣ ਲਾਲ ਮੁਹੰਮਦ, ਉਹੀਓ ਖਾਂਦੇ ਵੱਟੇ, ਉਹੀਓ ਖਾਂਦੇ ਵੱਟੇ। ਬਹੁਤੀ ਖੁਸ਼ੀ ਵੀ ਗਮ ਬਰਾਬਰ, ਇਸ ਗੱਲ ਨੂੰ ਝੂਠ ਨਾ ਜਾਣੀਂ। ਸੁੱਕ ਜਾਂਦੇ ਨੇ ਉਹ ਰੁੱਖ ਮੁਹੰਮਦ, ਮਿਲਦਾ ਜਿਨ੍ਹਾਂ ਨੂੰ ਬਹੁਤਾ ਪਾਣੀ। ਮਾਂ ਔਲਾਦ ਦੇ ਹੱਕ ਲਈ ਕਰਦੀ ਨਿੱਤ ਦੁਆਵਾਂ, ਮਾਂ ਔਲਾਦ ਦੇ ਹੱਕ ਲਈ ਕਰਦੀ ਨਿੱਤ ਦੁਆਵਾਂ। ਜਿਸ ਪਰ ਮਾਪੇ ਰਾਜ਼ੀ ਹੋਵਣ, ਉਹਦੀਆਂ ਦੂਰ ਬਲਾਵਾਂ। ਕਰੇ ਇਬਾਦਤ ਰੱਬ ਸੱਚੇ ਦੀ, ਰਾਜ਼ੀ ਕਰਕੇ ਰੋਏ। ਬੇਟੇ ਕਾਰਨ ਵਿੱਚ ਦਰਗਾਹੇ ਨਿੱਤ ਸਵਾਲੀ ਹੋਏ। ਲੈ ਓ ਯਾਰ ਹਵਾਲੇ ਰੱਬ ਦੇ, ਮੁੜ ਕਿਸ ਜੱਗ ਤੇ ਆਉਣਾ। ਗੱਲਾਂ ਕਰ ਕਰ ਤੇਰੀਆਂ ਸੱਜਣਾ, ਝੂਠਾ ਜੀ ਪਰਚਾਉਣਾ। ਲੈ ਓ ਯਾਰ ਹਵਾਲੇ ਰੱਬ ਦੇ, ਲੰਮੀ ਪਈ ਐ ਜੁਦਾਈ। ਰੱਬ ਮਿਲਾਇਆ ਆਣ ਮਿਲਾਂਗੇ, ਹੋਰ ਉਮੀਦ ਨਾ ਕਾਈ, ਹੋਰ ਉਮੀਦ ਨਾ ਕਾਈ। ਦੋਸਤੋ, ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਰੱਬ ਰਾਖਾ ਜੀ।